ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਅੰਮ੍ਰਿਤਸਰ ਦੇ ਪਿੰਡ ਬੁੱਲੇ ਨੰਗਲ 'ਚ ਇੱਕ ਪਤੀ ਨੇ ਆਪਣੀ ਤੇਈ ਸਾਲਾ ਗਰਭਵਤੀ ਪਤਨੀ ਨੂੰ ਬੈੱਡ ਨਾਲ ਬੰਨ੍ਹ ਕੇ ਜਿੰਦਾ ਸਾੜਨ ਦਾ ਮਾਮਲਾ ਸਾਹਮਣੇ ਆਇਆ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਪਿੰਕੀ ਦਾ ਆਪਣੇ ਪਤੀ ਨਾਲ ਘਰੇਲੂ ਝਗੜਾ ਚੱਲ ਰਿਹਾ ਸੀ ਤੇ ਪੁਲਿਸ ਨੇ ਮਾਮਲਾ ਦਰਜ ਕਰਕੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਕੀ ਮਾਮਲਾ ਹੈ ਸਰ ਜਿਹੜਾ ਆਇਆ ਹੋਇਆ ਅੱਜ?
ਮਾਮਲਾ ਇੱਥੇ ਪਿੰਡ ਬੂਲੇ ਨੰਗਲ ਪੈਂਦਾ, ਬਾਬਾ ਕਾਲੇ ਮੋੜ ਲਾਗੇ। ਇਤਲਾਹ ਮਿਲੀ ਸੀ ਕਿ ਇੱਕ ਪਿੰਕੀ ਨਾਂ ਦੀ ਔਰਤ ਨੂੰ ਅੱਗ ਲਾ ਕੇ ਉਹਦੇ ਘਰ ਵਿੱਚ ਸਾੜ ਦਿੱਤਾ ਗਿਆ। ਮੌਕੇ ਤੇ ਪੁੱਜੇ ਹਾਂ, ਉਸ ਦੀ ਮਾਤਾ ਆਈ ਹੈ ਪਿੰਡ ਕਲੇਰ ਘੁਮਾਣਾ ਤੋਂ, ਜੋ ਸਟੇਟਮੈਂਟ ਦਿੰਦੀ ਹੈ ਉਸ ਮੁਤਾਬਕ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਊ।
ਤੇ ਜਿਹੜਾ ਘਰ ਵਾਲਾ ਸਰ ਫੜਿਆ ਗਿਆ ਜੀ?
ਘਰ ਵਾਲੇ ਨੂੰ ਆਪਾਂ ਜਲਦੀ ਅਰੈਸਟ ਕਰ ਲਵਾਂਗੇ।
ਪਟਿਆਲਾ ਦੇ ਇੱਕ ਨਿੱਜੀ ਦੁਕਾਨਦਾਰ ਤੋਂ ਚਾਕਲੇਟ ਖਰੀਦਣ ਤੋਂ ਬਾਅਦ ਰਿਸ਼ਤੇਦਾਰਾਂ ਵੱਲੋਂ ਇਸ ਨੂੰ ਤੋਹਫੇ ਵਜੋਂ ਲੁਧਿਆਣਾ ਭੇਜ ਦਿੱਤਾ ਜਾਂਦਾ ਹੈ ਤੇ ਇਸ ਚਾਕਲੇਟ ਨੂੰ ਖਾਣ ਤੋਂ ਬਾਅਦ ਡੇਢ ਸਾਲਾਂ ਬੱਚੇ ਦੀ ਹਾਲਤ ਵਿਗੜ ਗਈ ਅਤੇ ਜਦੋਂ ਉਸ ਦੀ ਹਾਲਤ ਵਿਗੜ ਗਈ ਤਾਂ ਉਸ ਨੂੰ ਡੀਐਮਸੀ ਲੁਧਿਆਣਾ ਵਿੱਚ ਦਾਖਲ ਕਰਵਾਇਆ ਗਿਆ। ਪਟਿਆਲਾ 'ਚ ਕੁਝ ਰਿਸ਼ਤੇਦਾਰਾਂ ਨੂੰ ਇੱਕ ਦੁਕਾਨਦਾਰ ਤੇ ਦੋਸ਼ ਲਗਾਇਆ ਕਿ ਉਸ ਦੀ ਜਗ੍ਹਾ ਤੋਂ ਚਾਕਲੇਟ ਅਤੇ ਤੋਹਫੇ ਖਰੀਦੇ ਗਏ ਸਨ ਤੇ ਇਹ ਦੁਕਾਨਦਾਰ ਨਕਲੀ ਸਮਾਨ ਰੱਖਦਾ ਹੈ, ਪਰ ਦੁਕਾਨਦਾਰ ਦਾ ਕਹਿਣਾ ਹੈ ਕਿ ਇਹ ਸਮਾਨ ਉਸ ਕੋਲੋਂ ਨਹੀਂ ਗਿਆ।
ਕੰਪਨੀ ਬਿੱਕਾ ਜੀ ਹੈ, ਇਹਨਾਂ ਦਾ ਹੱਕ ਕੀ ਬਣਦਾ ਹੈ ਵੀ ਅਸੀਂ ਬਿੱਕਾ ਜੀ ਕੰਪਨੀ ਨੂੰ ਬੁਲਾਈਏ ਵੀ ਰਿਪਲਾਈ ਕਰੀਏ ਵਾਪਸ ਇਹਨਾਂ ਨੂੰ? ਇਹ ਰਿਪਲਾਈ ਨਹੀਂ ਕਰਦੇ, ਇਹਨਾਂ ਡਿਸਪਲੇ ਕੀਤਾ ਹੈ। ਇਹ ਸਾਡੇ ਸਮਾਜ ਦੇ ਉੱਪਰ ਕੋਈ ਵੀ ਬੰਦਾ ਹੋਵੇ ਚਾਹੇ, ਸਭ ਤੋਂ ਜ- ਜਾਨ ਦਾ ਇਹਨਾਂ ਨੇ ਕਲੇਮ ਲਾਇਆ ਵਾ ਸਾਰਾ। ਦੇਖੋ, ਆਹ ਲਓ,
ਲਗਾਤਾਰ ਹੀ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆ ਰਹੇ ਨੇ।
ਆਹ ਸੱਤ ਚਾਰ ਨੂੰ ਐਕਸਪਾਇਰ ਹੋ ਚੁੱਕਿਆ, ਸੱਤ ਤਰੀਕ ਚੌਥੇ ਮਹੀਨੇ ਐਕਸਪਾਇਰ ਹੋ ਚੁੱਕਿਆ ਸਰ ਇਹ।
ਮਾਮਲੇ ਨੂੰ ਵੀ ਲੈ ਕੇ ਇਸੇ
ਅਸੀਂ ਚਾਹੁੰਦੇ ਹਾਂ ਦੁਕਾਨ ਪ- ਪੂਰੀ ਦੀ ਪੂਰੀ ਸੀਲ ਹੋਵੇ ਜੀ।
ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ, ਸਭ ਤੋਂ ਪਹਿਲਾਂ ਇਹੀ ਦੁਕਾਨ ਸੀਲ ਕੀਤੀ ਜਾਵੇ। ਇਸ ਤੋਂ ਇਲਾਵਾ ਇਲਾਵਾ ਪਟਿਆਲੇ ਸ਼ਹਿਰ ਦੇ ਵਿੱਚ ਜਿੰਨੇ ਵੀ ਇਹ ਸ਼ੋਰੂਮ ਬਣੇ ਹੋਏ ਨੇ, ਕਿਉਂਕਿ ਛੋਟੇ ਛੋਟੇ ਜਿਹੜੇ ਦੁਕਾਨਦਾਰ ਨੇ ਉਹਨਾਂ ਕੋਲ ਤਾਂ ਫਿਰ ਵੀ ਤਾਜ਼ਾ ਸਮਾਨ ਮਿਲੇਗਾ ਤੁਹਾਨੂੰ, ਲੇਕਿਨ ਜਿੰਨੇ ਇੰਨੇ ਵੱਡੇ ਵੱਡੇ ਮਾਲ ਬਣੇ ਨੇ, ਇੰਨੇ ਵੱਡੇ ਵੱਡੇ ਸ਼ੋਰੂਮ ਬਣੇ ਨੇ, ਉਹਨਾਂ ਕੋਲ ਹੰਡਰਡ ਪਰਸੈਂਟ ਇਹੋ ਜਿਹਾ ਸਮਾਨ ਮਿਲੇਗਾ ਜਿਹੜਾ ਕਿ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਿਹਾ। ਇਹ ਬੱਚੇ ਆਪਣੇ ਵੀ ਹੈ।
ਇਹ
ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਤੇ ਸਥਿਤ ਮਸ਼ਹੂਰ ਬਾਣੀਆਂ ਦੀ ਦੁਕਾਨ ਤੋਂ ਦਿਨ ਦਿਹਾੜੇ ਇੱਕ ਨੌਜਵਾਨ ਵੱਲੋਂ ਦੇਸੀ ਘਿਓ ਦੇ ਦੋ ਡੱਬੇ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਤੁਸੀਂ ਦੇਖ ਸਕਦੇ ਹੋ, ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਦੇਸੀ ਘਿਓ ਚੋਰੀ ਕਰਕੇ ਫਰਾਰ ਹੋ ਗਿਆ ਤੇ ਜਦੋਂ ਦੁਕਾਨਦਾਰ ਤੇ ਉਸਦੇ ਮੁਲਾਜ਼ਮਾਂ ਨੇ ਦੇਖਿਆ ਤਾਂ ਉਕਤ ਨੌਜਵਾਨ ਮੌਕੇ ਤੇ ਹੀ ਫਰਾਰ ਹੋਣ ਵਿੱਚ ਕਾਮਯਾਬ ਹੋ ਗਿਆ। ਉਸ ਦੀ ਦੁਕਾਨ 'ਚੋਂ ਦੇਸੀ ਘਿਓ ਦੇ ਡੱਬੇ ਮਿਲੇ ਹਨ ਤੇ ਇਸ ਦੀ ਕੀਮਤ ਕਰੀਬ ਛੇ ਹਜ਼ਾਰ ਰੁਪਏ ਹੈ।
ਮੈਂ ਬਾਣੀ ਟੀ ਸੁਲਤਾਨ ਰੋਡ ਤੋਂ ਅ, ਨਵਲ ਕਿਸ਼ੋਰ ਬੋਲ ਰਿਹਾ। ਅੱਜ ਕੋਈ ਦੁਪਹਿਰ ਦੇ ਦੋ ਢਾਈ ਤਿੰਨ ਵਜੇ, ਐਗਜ਼ੈਕਟ ਟਾਈਮ ਦਾ ਮੈਨੂੰ ਨਹੀਂ ਪਤਾ ਹੈਗਾ, ਵੀਡੀਓ 'ਚ ਆ ਗਿਆ ਟਾਈਮ। ਇੱਕ ਲੜਕਾ ਮੇਰੀ ਸ਼ੋਪ ਦੇ ਅੰਦਰ ਆਇਆ। ਉਸਨੇ ਪਹਿਲੇ ਅੰਦਰ ਰਾਊਂਡ ਲਾਇਆ। ਰਾਊਂਡ ਲਾਉਣ ਤੋਂ ਬਾਅਦ ਉਹਨੇ ਦੋ ਦੇਸੀ ਘਿਓ ਦੇ ਪੰਜ ਪੰਜ ਕਿਲੋ ਦੇ ਡੱਬੇ ਚੁੱਕੇ, ਜਿਹੜੇ ਮੇਰੇ ਵੀਡੀਓ ਦੇ ਬਾਰੇ ਵੀਡੀਓ 'ਚ ਰਿਕਾਰਡਿੰਗ 'ਚ ਆ ਗਏ ਆ। ਤੇ ਉਹਨੇ ਅੰਦਰੋਂ ਚੁੱਕ ਕੇ ਤੇ ਅੰਦਰੋਂ ਘੁੰਮ ਕੇ ਤੇ ਬਾਹਰ ਨਿਕਲ ਗਿਆ ਇੱਕਦਮ। ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਲੇਕਿਨ ਉਹ ਦੌੜ ਗਿਆ।
ਸਰ, ਕਿੰਨੀ ਕੁ ਉਮਰ ਸੀ ਉਹ ਬੰਦੇ ਦੀ?
ਉਮਰ ਅੰਦਾਜ਼ਨ ਉਹ ਤੀਹ ਤੋਂ ਤੀਹ ਕੁ ਸਾਲ ਦੀ ਰੇਂਜ, ਅਠਾਈ ਤੀਹ ਸਾਲ ਦੀ ਰੇਂਜ।
ਕੋਈ ਨਸ਼ੇੜੀ ਲੱਗਦਾ ਸੀ ਕਿ?
ਤੇ ਕੋਈ ਇਹ ਕੈਮਰੇ ਤੋਂ ਹੁਣ ਪਤਾ ਲੱਗੇਗਾ, ਐਗਜ਼ੈਕਟ ਤੇ ਮੈਂ ਨਹੀਂ ਕਹਿ ਸਕਦਾ, ਪਰ ਜਿਹੜਾ ਇਹ ਕੰਮ ਕਰਦੇ ਆ, ਉਹ ਨਸ਼ੇੜੀ ਹੀ ਕੰਮ ਕਰਦੇ ਆ।
ਇਸ ਬਾਰੇ ਸਰ ਪੁਲਿਸ ਨੂੰ ਕੰਪਲੇਂਟ ਵਗੈਰਾ ਤੁਹਾਡੇ ਵੱਲੋਂ ਕੀਤੀ?
ਉਹ ਜਾ ਰਹੀ ਹੁਣੇ ਹੁਣੇ ਆਪਾਂ ਕੋ- ਪੁਲਿਸ ਨੂੰ ਵੀਡੀਓ ਤੇ ਪੁਲਿਸ ਨੂੰ ਰਿਪੋਰਟ ਲਿਖਾਉਣ ਜਾ ਰਹੇ ਹਾਂ।
ਹੁਣ ਕੀ ਮੰਗ ਕੀ ਕਰਦੇ ਸਰ ਇਸ
ਹਾਂ, ਸਰਕਾਰ ਨੂੰ ਕਹਿੰਦਾ ਕਿ ਸ਼ਹਿਰ ਦੇ ਵਿੱਚ ਲਾਅ ਆਰਡਰ ਬਣਾ ਕੇ ਰੱਖਣ। ਅੱਜ ਮੇਰੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦਾ।
ਸਰ, ਕਿੰਨੇ ਕੁ ਦਾ ਸਮਾਨ ਨੁਕਸਾਨ ਹੋਇਆ ਜੀ ਇਹਦਾ?
ਦੋ ਦੇਸੀ ਘਿਓ ਪੰਜ ਪੰਜ ਕਿਲੋ ਵਾਲੇ ਡੱਬੇ ਗਏ ਸੀ।
ਕਿੰਨੇ ਕੁ ਦਾ ਟੋਟਲ ਨੁਕਸਾਨ ਹੋਇਆ?
ਛੇ ਹਜ਼ਾਰ ਦਾ।
ਹਾਂਜੀ?
ਛੇ ਹਜ਼ਾਰ ਦਾ।
ਚਾਹੇ ਦੁਨੀਆ ਇੱਕੀਵੀਂ ਸਦੀ ਵਿੱਚ ਪਹੁੰਚ ਚੁੱਕੀ ਹੈ, ਪਰ ਅਜੇ ਵੀ ਅਜਿਹੇ ਲੋਕ ਵਹਿਮਾਂ ਭਰਮਾਂ ਅਤੇ ਧੂਣੇ ਟੰਮਣਾ ਤੋਂ ਬਾਹਰ ਨਹੀਂ ਆਏ ਤੇ ਰੋਜ਼ਾਨਾ ਹੀ ਆਪਾਂ ਦੇਖਦੇ ਹਾਂ ਕਿਸੇ ਤਾਂਤਰਿਕ ਜਾਂ ਪਖੰਡੀ ਬਾਬਿਆਂ ਦੇ ਮਗਰ ਲੱਗ ਗਏ। ਕੁਝ ਲੋਕ ਅਜਿਹਾ ਕਰ ਦਿੰਦੇ ਹਨ ਜਿਸ ਨਾਲ ਸਾਹਮਣੇ ਵਾਲਾ ਬੰਦਾ ਪਰੇਸ਼ਾਨ ਹੋ ਜਾਂਦਾ ਹੈ ਤੇ ਸੋਚਣ ਲਈ ਮਜਬੂਰ ਹੋ ਜਾਂਦਾ ਹੈ ਕਿ ਅੱਜ ਵੀ ਲੋਕ ਇਸੇ ਤਰ੍ਹਾਂ ਦੇ ਵਹਿਮ ਪਾਲੀ ਬੈਠੇ ਹਨ। ਇਸੇ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਗਿੱਦੜਬਾਹਾ ਤੋਂ, ਜਿੱਥੇ ਰਜਵਾਹਾ ਰੋਡ ਤੇ ਦੁੱਧ ਦੀ ਡਾਇਰੀ ਕਰਦੇ ਰਮੇਸ਼ ਕੁਮਾਰ ਕਾਲਾ ਦੋਧੀ ਦੀ ਦੁਕਾਨ ਦੇ ਬਾਹਰ ਕੋਈ ਟੂਣਾ ਕਰ ਗਿਆ, ਜਿਸ ਦੀ ਕਥਿਤ ਵੀਡੀਓ ਨਜ਼ਦੀਕ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ।
ਜੀ, ਮੇਰਾ ਨਾਂ ਜੀ ਕਾਲਾ ਦੋਧੀ ਜੀ, ਰਮੇਸ਼ ਕੁਮਾਰ ਕਾਲਾ ਦੋਧੀ ਜੀ।
ਅ, ਕਾਲਾ ਜੀ, ਇੱਕ ਵੀਡੀਓ ਵਾਇਰਲ ਹੋਈ ਹੈ ਤੁਹਾਡੀ, ਕੀ ਮਾਮਲਾ ਕੀ ਹੈ ਉਹ?
ਇਹ ਜੀ ਕੱਲ ਸ਼ਾਮ ਨੂੰ ਪੌਣੇ ਕੁ ਛੇ ਵਜੇ, ਸਾਢੇ ਕੁ ਪੰਜ ਵਜੇ ਕੋਈ ਨਾ ਅ- ਆਪਣਾ ਆਦਮੀ ਆਇਆ, ਉਹਨੇ ਨਾ ਜੀ ਇੱਥੇ ਕਾਲਾ ਕੱਪੜਾ ਸੀ ਇੱਕ, ਉਹਦੇ ਵਿੱਚ ਮਾਂਹ ਸੀਗੇ ਤੇ ਉਹ ਮੇਰੀ ਡੈਰੀ ਦੇ ਬਾਹਰ ਅੱਗੇ ਰੱਖ ਗਏ ਜੀ। ਮੇਰੀ ਡੈਰੀ ਦਾ ਸ਼ਟਰ ਡਾਊਨ ਸੀਗਾ ਤੇ ਉਹ ਬੰਦੇ ਨੂੰ ਅਸੀਂ ਭਾਲੀ ਜਾਂਦੇ ਜੀ ਵੀ ਉਹ ਟੂਣਾ ਲਾ ਕੇ ਗਿਆ ਜੀ ਇੱਥੇ, ਵੀ ਕਿਸੇ ਨੇ ਪੰਡਤ ਨੇ ਦੱਸਿਆ ਉਹਨੂੰ ਜਾਂ ਮੰਨ ਲਓ ਕਿਵੇਂ ਵੀ ਆ, ਠੀਕ ਆ, ਉਹ ਬੰਦੇ ਨੂੰ ਸਰਚ ਕਰੀ ਜਾਂਦੇ ਜੀ, ਉਹਦਾ ਸਾਨੂੰ ਪਤਾ ਲੱਗਣਾ ਜ਼ਰੂਰੀ ਹੈ ਜੀ।
ਹੂੰ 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 ਦੁਨੀਆ ਇੱਕੀਵੀਂ ਸਦੀ 'ਚ ਪਹੁੰਚ ਗਈ, ਤੁਹਾਨੂੰ ਕੀ ਲੱਗਦਾ ਹੈ, ਇਹੋ ਜਿਹੀਆਂ ਗੱਲਾਂ ਤੇ ਵਿਸ਼ਵਾਸ ਕਰਦੇ ਹੋ ਤੁਸੀਂ?
ਅਸੀਂ ਤਾਂ ਵਿਸ਼ਵਾਸ ਨਹੀਂ ਕਰਦੇ ਜੀ ਵੈਸੇ।
ਹੂੰ
ਭਾਈ ਵੈਸੇ ਜਿਹੜੇ ਬੰਦੇ ਨੇ ਕੰਮ ਕੀਤਾ ਹੈ, ਕੋਈ ਸੌ ਦੋ ਸੌ ਰੁਪਈਆ ਦੇ ਕੋਲੋਂ ਲਾਇਆ, ਗਰੀਬ ਨੂੰ ਰੋਟੀ ਖਵਾ ਦੇ ਜਾਂ ਮੰਨ ਲਓ ਗਊਆਂ ਨੂੰ ਨੀਰਾ ਪਾ ਦੇ, ਸਭ ਤੋਂ ਬੈਸਟ ਹੈ ਜੀ ਉਹ। ਇਹ ਪੰਡਤਾਂ ਦੇ ਮਗਰ ਨਹੀਂ ਲੱਗਣਾ ਚਾਹੀਦਾ ਜੀ ਇਹਨਾਂ ਨੂੰ, ਜੋ ਵੀ ਮੰਨ ਲਓ ਕਰਦੇ ਆ ਇਨਸਾਨ, ਇਹ ਬਿਲਕੁਲ ਗਲਤ ਹੈ ਜੀ।
ਹੂੰ
ਠੀਕ ਹੈ, ਇਹ ਆਪਦੇ ਤੇ ਹੀ ਭਾਰੀ ਪੈਂਦਾ ਜੀ ਟਾਈਮ ਪੈ ਕੇ।
ਹੂੰ
ਠੀਕ ਹੈ, ਇਹ ਨਹੀਂ ਕਰਨਾ ਚਾਹੀਦਾ।
ਤੇ ਕੀ ਕਹਿਣਾ ਚਾਹੋਗੇ ਜਿਹੜੇ ਬੰਦੇ ਨੇ ਅਜਿਹਾ ਕੰਮ ਕੀਤਾ ਹੈ?
ਉਹਨੂੰ ਜੀ ਸਜ਼ਾ ਮਿਲਣੀ ਚਾਹੀਦੀ ਜੀ, ਜਿਹੜਾ ਮੇਰੇ ਬਾਰ 'ਚ ਗਲਤ ਕੰਮ ਕਰਕੇ ਗਿਆ ਜੀ, ਢਾਲਾ ਲਾ ਕੇ ਗਿਆ।
ਹੂੰ ਆਪਦੇ ਤੌਰ ਤੇ ਤੁਸੀਂ ਭਾਲ ਕੀਤੀ ਇਹਦੀ ਜੀ?
ਹਾਂਜੀ, ਕਰੀ ਜਾਂਦੇ, ਸਰਚ ਕਰੀ ਜਾਂਦੇ ਜੀ। ਮੈਂ ਵੀਡੀਓ ਪਾਈ ਜੀ, ਜਿਹੜੇ ਪੰਜ ਸੱਤ ਗਰੁੱਪ ਹੈਗੇ ਜੀ ਮੇਰੇ ਨਾਲ ਅਟੈਚ, ਤੇ ਹੋਰ ਵੀ ਅਸੀਂ ਸਰਚ ਕਰੀ ਜਾਂਦੇ ਜੀ ਤੇ ਵੀਡੀਓ ਪਾਈ ਹੋਈ ਹੈ ਗਰੁੱਪਾਂ 'ਚ ਜੀ।
ਹੂੰ ਹੂੰ ਜੇ ਨਾ ਪਤਾ ਲੱਗੇ ਕੋਈ ਪੁਲਿਸ ਕਾਰਵਾਈ ਵਗੈਰਾ ਕਰੋਗੇ ਜੀ?
ਹਾਂਜੀ, ਜ਼ਰੂਰ ਕਰਾਵਾਂਗੇ ਜੀ।
ਹੂੰ।
ਮਾਲਵਾ ਸਕੂਲ ਗਿੱਦੜਬਾਹਾ ਦੇ ਬਾਹਰ ਬੱਚਿਆਂ ਦੇ ਮਾਪਿਆਂ ਨੇ ਸਕੂਲ ਮੈਨੇਜਮੈਂਟ ਵੱਲੋਂ ਵਧਾਈਆਂ ਫੀਸਾਂ ਨੂੰ ਲੈ ਕੇ ਸਕੂਲ ਦੇ ਗੇਟ ਤੇ ਧਰਨਾ ਦਿੱਤਾ। ਇਸ ਮੌਕੇ ਉਹਨਾਂ ਨੇ ਸਕੂਲ ਮੈਨੇਜਮੈਂਟ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਵਿਦਿਆਰਥੀਆਂ ਦੇ ਮਾਪਿਆਂ ਨੇ ਕਿਹਾ ਕਿ ਮਾਲਵਾ ਸਕੂਲ ਦੀ ਮੈਨੇਜਮੈਂਟ ਵੱਲੋਂ building fund, sports fund fees ਵਿੱਚ ਅੱਠ ਫੀਸਦੀ ਦਾ ਵਾਧਾ ਕਰਨ ਤੋਂ ਇਲਾਵਾ ਦਸ ਮਹੀਨਿਆਂ ਦੀ ਬਜਾਏ ਪੂਰੇ ਸਾਲ ਦੀ ਵੈਨ ਫੀਸ ਲੈ ਕੇ ਮਾਪਿਆਂ ਦੀ ਆਰਥਿਕ ਲੁੱਟ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਜੇਕਰ ਮੈਨੇਜਮੈਂਟ ਨੇ ਉਕਤ ਵਧੀਆਂ ਫੀਸਾਂ ਨੂੰ ਤੁਰੰਤ ਵਾਪਸ ਨਾ ਲਿਆ ਤਾਂ ਆਪਣੇ ਸੰਘਰਸ਼ ਨੂੰ ਹੋਰ ਤੇਜ਼ ਕਰਨਗੇ।
ਹਾਂਜੀ। ਸਰ, ਮੇਰਾ ਨਾਮ ਅਸ਼ਵਨੀ ਕੁਮਾਰ ਆ। ਮੇਰਾ ਬੇਟਾ ਇੱਥੇ ਸੈਕੰਡ ਕਲਾਸ ਦੇ ਵਿੱਚ ਪੜ੍ਹਦਾ।
ਅੱਜ ਜੋ ਅਸੀਂ ਸਾਰੇ ਇਕੱਠੇ ਹੋਏ ਆ, ਇਹ ਮਾਲਵਾ ਸਕੂਲ ਦੇ ਵੱਲੋਂ ਜੋ ਫੀਸਾਂ ਵਧ ਰਹੀਆਂ, ਉਸ ਧੱਕੇ ਦੇ ਖਿਲਾਫ, ਉਸ ਨਜਾਇਜ਼ ਜੋ ਪਬਲਿਕ ਦੇ ਨਾਲ ਧੋਖਾ ਹੋ ਰਿਹਾ, ਚੀਟਿੰਗ ਹੋ ਰਹੀ ਆ, ਉਹਦੇ ਖਿਲਾਫ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਆ। ਇਹਦੇ ਵਿੱਚ ਇਹ ਹੈ ਸਰ, ਇਹ ਬਿਲਡਿੰਗ ਬਣਾ ਰਹੇ ਆ, ਇਹ ਸਪੋਰਟਸ ਫੰਡ ਲੈ ਰਹੇ ਆ। ਜਦੋਂ ਕਿ ਇੱਕ ਚੀਜ਼ ਸਪੋਰਟਸ ਫੰਡ ਆ, ਸਕੂਲ ਨੇ ਮਾਨਤਾ ਲੈਣੀ ਆ, ਫਰਜ਼ ਕਰੋ ਇੱਕ ਪੈਟਰੋਲ ਪੰਪ ਨੇ ਮਾਨਤਾ ਲੈਣੀ ਆ, ਤਾਂ ਉਹਨੂੰ ਪਾਣੀ, ਹਵਾ, ਇਹ ਚੀਜ਼ਾਂ ਦੇਣੀਆਂ ਪੈਂਦੀਆਂ ਜਿਹੜੀਆਂ ਕਿ ਬੇਸਿਕ ਨੀਡਸ ਆ। ਲੈਟਰਨ, ਬਾਥਰੂਮ, ਪੈਟਰੋਲ ਪੰਪ ਤੇ ਵੀ ਆਪਾਂ ਵੇਖਦੇ ਹਾਂ ਵੀ ਫੈਸਿਲਿਟੀ ਆਪਾਂ ਨੂੰ ਮਿਲਦੀ ਆ, ਪਰੰਤੂ ਸਕੂਲ ਦੇ ਵਿੱਚ ਸਰ ਛੇ ਸੌ ਰੁਪਈਆ ਇਹਨਾਂ ਨੇ ਸਪੋਰਟਸ ਫੰਡ ਦਾ ਲਾਇਆ। ਈਵਨ ਕਿ ਮੇਰਾ ਬੱਚਾ ਸੈਕੰਡ ਕਲਾਸ ਦੇ ਵਿੱਚ ਆ, ਹੁਣ ਕੋਈ ਸਪੋਰਟਸ ਫੰਡ ਦੀ ਕੋਈ ਜ਼ਰੂਰਤ ਨਹੀਂ ਹੈ, ਨਾ ਹੀ ਉਹ ਕੋਈ ਗੇਮ ਖੇਡਦਾ, ਉਹ ਮੈਂ ਕਿਉਂ ਦੇਵਾਂ ਜੀ ਜਿਹੜੀ ਚੀਜ਼ ਨਜਾਇਜ਼ ਆ। ਦੂਸਰੇ ਨੰਬਰ ਦੇ ਉੱਪਰ ਸਰ ਬਿਲਡਿੰਗ ਫੰਡ ਆ, ਜੋ ਸਕੂਲ ਦੀ ਬਿਲਡਿੰਗ ਬਣਾ ਰਿਹਾ, ਠੀਕ ਹੈ ਜੀ, ਜਿਹੜਾ ਬਿਲਡਿੰਗ ਫੰਡ ਦਾ ਉਹ ਇੱਕੋ ਦਮ ਸਾਡੇ ਉੱਤੇ ਨਜਾਇਜ਼ ਬੋਝ ਪਾਇਆ ਜਾ ਰਿਹਾ। ਤੀਸਰੇ ਨੰਬਰ ਦੇ ਉੱਪਰ ਸਰ ਜੋ ਕਿਤਾਬਾਂ ਦਾ ਮਾਫੀਆ ਹੈ, ਜਿਵੇਂ ਕਿ ਕੀ ਆ ਵੀ ਇੱਕ ਅੱਧਾ ਚੈਪਟਰ, ਇਹ ਇੱਕ ਅੱਧਾ ਪਾਰਟ ਕਿਤਾਬ ਦੇ ਵਿੱਚੋਂ ਬਦਲ ਦਿੰਦੇ ਆ ਜੀ, ਸਾਨੂੰ ਸਾਢੇ ਚਾਰ ਚਾਰ ਸੌ ਰੁਪਏ ਦੀ ਕਿਤਾਬ ਲੈਣੀ ਪੈਂਦੀ ਹੈ। ਮੇਰੇ ਬੱਚੇ ਦਾ ਸਤਾਈ ਸੌ ਰੁਪਏ ਦਾ ਸੈੱਟ ਸੀ, ਉਹ 'ਚੋਂ ਚਾਰ ਕਿਤਾਬਾਂ ਬਦਲ ਗਈਆਂ ਜੀ, ਸਤਾਰਾਂ ਸੌ ਰੁਪਏ ਦੀਆਂ ਮੈਂ ਨਵੀਆਂ ਕਿਤਾਬਾਂ ਚਾਰ ਉਹਨੂੰ ਲੈ ਕੇ ਦਿੱਤੀਆਂ ਜੀ। ਸਰ ਇਸ ਚੀਜ਼ ਦੇ ਖਿਲਾਫ ਹੀ ਆ, ਹੋਰ ਸਾਡੀ ਕੋਈ ਸਕੂਲ ਦੇ ਨਾਲ ਕਿਸੇ ਪ੍ਰਕਾਰ ਦਾ ਕੋਈ ਉਹ ਨਹੀਂ ਹੈ।
ਜੇਕਰ
ਸਕੂਲ ਬਹੁਤ ਵਧੀਆ, ਪੜ੍ਹਾਈ ਬਹੁਤ ਵਧੀਆ, ਪਰੰਤੂ ਇਹ ਚੀਜ਼ ਦੇ ਖਿਲਾਫ ਅਸੀਂ ਜਿਹੜਾ ਅੱਜ ਸਾਰੇ ਇਕੱਠੇ ਹੋਏ ਆ, ਇਸ ਚੀਜ਼ ਦੇ ਖਿਲਾਫ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ।
ਜੇਕਰ ਕੋਈ ਨਹੀਂ ਮਸਲਾ ਹੱਲ ਹੁੰਦਾ ਫੇਰ?
ਨਹੀਂ ਮਸਲਾ ਹੱਲ ਹੁੰਦਾ ਤਾਂ ਸਰ ਅਸੀਂ ਸਾਰੇ ਜੋ ਮੈਂਬਰ ਨੇ ਸਾਰੇ ਦਿਨ ਰਾਤ ਅਸੀਂ ਜੋ ਵੀ ਆ ਅੱਗੇ ਜੋ ਐਕਸ਼ਨ ਹੋਊਗਾ ਉਹ ਕਰਾਂਗੇ।
ਬਰਾੜ ਸਾਹਿਬ, ਧਰਨਾ ਲੱਗਿਆ ਜੀ ਸਕੂਲ ਦੇ ਬਾਹਰ ਦੇ ਵਿੱਚ, ਕੀ ਕਾਰਨ ਹੈ ਜੀ, ਧਰਨਾ ਕਿਉਂ ਲੱਗਿਆ?
ਪਹਿਲੀ ਗੱਲ ਤਾਂ ਜੀ ਮੈਂ ਧਰਨਾ ਤਾਂ ਚਲੋ ਹਰੇਕ ਦਾ ਹੱਕ ਹੈ ਲਾਉਣਾ, ਉਹਨਾਂ ਨੇ ਲਾਇਆ, ਪਰ ਅਸੀਂ ਤਾਂ ਉਹਨਾਂ ਨੂੰ ਅ, ਤਿੰਨ ਚਾਰ ਵਾਰ ਮੈਸੇਜ ਲਾਇਆ ਸੀ ਕਿ ਅੰਦਰ ਆ ਕੇ ਸਾਡੇ ਨਾਲ ਗੱਲ ਕਰੋ, ਜੇ ਕੋਈ ਤੁਹਾਡੀ ਪ੍ਰੋਬਲਮ ਹੈ ਤਾਂ ਅਸੀਂ ਉਹਦੇ ਲਈ ਅ, ਉਹਨਾਂ ਲਈ ਅਰੇਂਜਮੈਂਟ ਵੀ ਕੀਤਾ ਸੀ ਅੰਦਰ ਬੈਠਣ ਲਈ। ਚਲੋ ਉਹਨਾਂ ਦੀ ਮਰਜ਼ੀ। ਬਾਕੀ ਜਿਹੜਾ ਉਹਨਾਂ ਨੇ ਮੈਮੋਰੈਂਡਮ ਦਿੱਤਾ ਹੈ ਫੀਸ ਦੇ ਰਿਗਾਰਡਿੰਗ, ਉਸ ਮੈਮੋਰੈਂਡਮ ਨੂੰ ਅਸੀਂ ਮੈਨੇਜਮੈਂਟ ਤੱਕ ਪਹੁੰਚਾ ਦਾਂਗੇ। ਜੋ ਵੀ ਫੈਸਲਾ ਹੋਊਗਾ, ਹੇਠ ਦਿੱਤੇ ਨੰਬਰਾਂ ਤੇ ਅਸੀਂ ਉਹਨਾਂ ਨੂੰ ਇੰਟੀਮੇਟ ਕਰ ਦਿਆਂਗੇ।
ਅੰਮ੍ਰਿਤਸਰ ਦੇ ਮੋਕਮਪੁਰਾ ਥਾਣਾ ਪੁਲਿਸ ਨੇ ਪੁਰਾਣੀ ਰੰਜਿਸ਼ ਨੂੰ ਲੈ ਕੇ ਪਿਓ ਪੁੱਤਰ ਤੇ ਹਮਲਾ ਕਰਨ ਵਾਲੇ ਭਾਜਪਾ ਓਵਰਸੀਜ਼ ਸੈੱਲ ਦੇ ਜ਼ਿਲ੍ਹਾ ਪ੍ਰਧਾਨ ਸਮੇਤ ਪੰਜ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਜਾਣਕਾਰੀ ਦਿੰਦੇ ਹੋਏ ਏਸੀਪੀ ਈਸਟ ਗੁਰਿੰਦਰਬੀਰ ਸਿੰਘ ਨੇ ਦੱਸਿਆ ਹੈ ਕਿ ਇਹਨਾਂ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਤੇਜ਼ਧਾਰ ਹਥਿਆਰ ਬਰਾਮਦ ਕੀਤੇ ਗਏ ਹਨ ਅਤੇ ਦੋ ਮੋਟਰਸਾਈਕਲ ਵੀ ਬਰਾਮਦ ਕੀਤੇ ਗਏ ਹਨ।
ਮਿਤੀ ਚੌਦਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਥਾਣਾ ਮੋਹਕਮਪੁਰ ਦੇ ਏਰੀਏ ਦੇ ਵਿੱਚ ਮੁਕੱਦਮਾ ਨੰਬਰ ਚੌਂਤੀ ਦਰਜ ਕੀਤਾ ਗਿਆ, ਜਿਸ ਵਿੱਚ ਸੁਗਰੀਵ ਸਿੰਘ ਅ, ਜੋ ਪ੍ਰੀਤਨਗਰ ਦਾ ਰਹਿਣ ਵਾਲਾ ਵਿਅਕਤੀ ਦੇ ਉੱਪਰ ਦੋ ਮੋਨੇ ਨੌਜਵਾਨਾਂ ਅਣਪਛਾਤਿਆਂ ਨੇ ਆ ਕੇ ਰਮਾ ਹਾਲ ਦੇ ਵਿੱਚ ਉਸ ਉੱਪਰ ਹਮਲਾ ਕੀਤਾ ਸੀ, ਜਿਨ੍ਹਾਂ ਨੇ ਆ ਕੇ ਪਹਿਲਾਂ ਉਸ ਦੇ ਬੇਟੇ ਵਿਜੇ ਦੇ ਬਾਰੇ ਪੁੱਛਿਆ ਸੀ ਕਿ ਵਿਜੇ ਕਿੱਥੇ ਹੈ, ਤੇ ਉਹ ਜਿਹੜਾ ਅ, ਉਸ ਦੇ ਲੱਕ ਦੇ ਵਿੱਚ ਦਾਤਰ ਦੇ ਨਾਲ ਵਾਰ ਕੀਤਾ, ਬਹੁਤ ਜਾਨਲੇਵਾ ਹਮਲਾ ਕੀਤਾ। ਇਸ ਦੀ ਸੰਜੀਦਗੀ ਨੂੰ ਵੇਖਦੇ ਹੋਏ ਮਾਨਯੋਗ ਕਮਿਸ਼ਨਰ ਸਾਹਿਬ ਦੇ ਹੁਕਮਾਂ ਤਹਿਤ ਟੀਮਾਂ ਬਣਾ ਕੇ ਅਲੱਗ-ਅਲੱਗ ਐਂਡ ਏਡੀਸੀਪੀ ਤਿੰਨ ਨਵਜੋਤ ਸਰ ਦੀ ਰਹਿਨੁਮਾਈ ਹੇਠ ਇਹਨੂੰ ਵੈਰੀਫਾਈ ਕੀਤਾ ਗਿਆ ਸਾਰਾ, ਐਂਡ ਸਾਡੀ ਹੋਰ ਟੈਕਨੀਕਲ ਤੇ ਬਾਕੀ ਸਾਰੀ ਅਸੀਂ ਜਿਹੜੀ ਯੂਜ਼ ਕਰਕੇ ਇੰਟੈਲੀਜੈਂਸ ਇਹਦੇ ਵਿੱਚ ਅਸੀਂ ਨਿਸ਼- ਅ, ਨਿਸ਼ਾਨ ਸਿੰਘ ਨਾਮ ਦਾ ਇੱਕ ਬੰਦਾ ਆਇਡੈਂਟੀਫਾਈ ਕੀਤਾ, ਜਿਸ ਨੇ ਕਿ ਅ, ਜੋ ਕਿ ਨਜ਼ਰ ਆਉਂਦਾ ਹੈ ਕਿ ਪਹਿਲਾਂ ਉਹਨੇ ਆ ਕੇ ਰੈਕੀ ਕਰਵਾਈ ਚਾਰ ਨੌਜਵਾਨਾਂ ਨੂੰ, ਇੱਕ T V S bike ਦੇ ਉੱਪਰ ਐਂਡ ਇੱਕ ਬੁਲਟ ਬਾਈਕ ਦੇ ਉੱਪਰ। ਉਹਨਾਂ ਨੂੰ ਆ ਕੇ ਇਸ ਦਾ ਸੁਗਰੀਵ ਦਾ ਘਰ ਅਤੇ ਅ, ਜਿਹੜਾ ਹਾਲ ਸੀ, ਰਮਾ ਹਾਲ, ਉਹ ਦਿਖਾ ਦਿੱਤਾ। ਉਸ ਤੋਂ ਬਾਅਦ ਇਹਦੇ ਵਿੱਚ ਅਜੇ ਤੇ ਸੇਵਕ ਨਾਮ ਦੇ ਦੋ ਲੜਕੇ ਸੀ ਜਿਹੜੇ ਅਸੀਂ ਆਇਡੈਂਟੀਫਾਈ ਕੀਤੇ, ਜਿਨ੍ਹਾਂ ਨੇ ਆ ਕੇ ਅਟੈਕ ਕੀਤਾ ਸੀ। ਸੋ ਨਿਸ਼ਾਨ ਨੂੰ ਇਹਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਅਜੇ ਤੇ ਸੇਵਕ ਨੂੰ ਗ੍ਰਿਫਤਾਰ ਕੀਤਾ ਗਿਆ। ਉਸ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਵਿੱਚ ਇਹ ਸਾਹਮਣੇ ਆਇਆ ਕਿ ਨਿਸ਼ਾਨ ਸਿੰਘ ਨੂੰ ਨੀਰਜ ਕੁਮਾਰ ਨੇ ਦਸ ਹਜ਼ਾਰ ਰੁਪਇਆ ਆਪਣੇ ਭਤੀਜੇ ਸਾਜਨ ਦੇ ਅ, ਹੱਥ ਭੇਜਿਆ ਸੀ ਇਸ ਕੰਮ ਵਾਸਤੇ। ਇਸ ਦੇ ਵਿੱਚ ਵਜ੍ਹਾ ਰੰਜਿਸ਼ ਇਹ ਸੀ ਕਿ ਜੋ ਨੀਰਜ ਕੁਮਾਰ ਆ ਅਤੇ ਜੋ ਸੁਗਰੀਵ ਹੈ, ਇਹ ਇੱਕ ਹੀ ਇਲਾਕੇ ਪ੍ਰੀਤਨਗਰ ਦੇ ਰਹਿਣ ਵਾਲੇ ਆ ਅਤੇ ਇਹਨਾਂ ਦੀ ਆਪਸ ਦੇ ਵਿੱਚ ਕਾਫੀ ਸਮੇਂ ਤੋਂ ਕਈ ਅਲੱਗ-ਅਲੱਗ ਕਾਰਨਾਂ ਨੂੰ ਲੈ ਕੇ, ਹੈ ਤਾਂ ਦੋਨੋਂ ਮੋਤਬਾਰ ਤਰੀਕੇ ਦੇ ਬੰਦੇ, ਦੋਨਾਂ ਦੀ ਰੰਜਿਸ਼ ਚੱਲਦੀ ਸੀ। ਸੋ ਨੀਰਜ ਕੁਮਾਰ ਨੇ ਇਹ ਪਲਾਨ ਕੀਤਾ ਸੀ ਨਿਸ਼ਾਨ ਸਿੰਘ ਦੇ ਨਾਲ ਮਿਲ ਕੇ ਕਿ ਇਹਨੂੰ ਸਬਕ ਸਿਖਾਇਆ ਜਾਵੇ ਤੇ ਉਹਨੇ ਜਿਸ ਚੀਜ਼ ਦੀ ਪੇਮੈਂਟ ਵੀ ਹੈ ਜਿਹੜੀ ਆਪਣੇ ਭਤੀਜੇ ਸਾਜਨ ਦੇ ਰਾਹੀਂ ਇਹਨੂੰ ਭੇਜੀ ਸੀ ਨਿਸ਼ਾਨ ਨੂੰ। ਸੋ ਇਸ ਦੇ ਵਿੱਚ ਬੜੀ ਵਧੀਆ ਕਾਰਵਾਈ ਕਰਦੇ ਹੋਏ ਇਹਨਾਂ ਪੰਜ ਦੇ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਅੱਜ ਇਹਨਾਂ ਨੂੰ ਅਰੈਸਟ ਪਾਉਣ ਤੋਂ ਬਾਅਦ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਵੀ ਕੀਤਾ ਗਿਆ ਅਤੇ ਇਹਨਾਂ ਦੇ ਪਾਸੋਂ ਜੋ ਉਸ ਵੇਲੇ ਅ, ਵਰਤੀ ਗਈ ਸੀ ਸਪਲੈਂਡਰ ਬਾਈਕ ਤੇ T V S bike ਅਤੇ ਅਜੇ ਕੁਮਾਰ ਕੋਲੋਂ ਜੋ ਉਸਨੇ ਦਾਤਰ ਵੀ ਵਰਤਿਆ ਸੀ ਇਸ ਵਾਰਦਾਤ ਦੇ ਵਿੱਚ, ਉਹ ਸਾਰਾ ਬਰਾਮਦ ਕੀਤਾ ਗਿਆ।
ਅੰਮ੍ਰਿਤਸਰ ਵਿੱਚ ਸਕੂਲ ਮੈਨੇਜਮੈਂਟ ਵੱਲੋਂ ਗੁਰੂ ਗੋਬਿੰਦ ਸਿੰਘ ਜੀ ਦੀ ਜ਼ਮੀਨ ਵੇਚਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਇੱਕ ਸਮਾਜ ਸੇਵੀ ਨੇ ਦੋਸ਼ ਲਗਾਇਆ ਕਿ ਸਕੂਲ ਨੇ ਤੀਹ ਕਿੱਲੇ ਜ਼ਮੀਨ ਵੀ ਵੇਚ ਦਿੱਤੀ ਹੈ ਤੇ ਨਵੀਂ ਜਗ੍ਹਾ ਤੇ ਸਕੂਲ ਬਣਾਇਆ ਜਾ ਰਿਹਾ ਹੈ। ਸਿੱਖ ਜਥੇਬੰਦੀਆਂ ਦੇ ਆਗੂਆਂ ਨੇ ਡੀਸੀ ਤੋਂ ਕਾਰਵਾਈ ਦੀ ਮੰਗ ਕੀਤੀ ਹੈ। ਉਹਨਾਂ ਕਿਹਾ, ਜੇ ਕਾਰਵਾਈ ਨਾ ਹੋਈ ਤਾਂ ਅਸੀਂ ਧਰਨਾ ਦੇਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤਰਲੋਚਨ ਸਿੰਘ, ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦਾ ਸੇਵਾਦਾਰ।
ਕੀ ਮਸਲਾ ਜੀ ਜਿੱਥੇ ਤੁਸੀਂ
ਮਸਲਾ ਜਿਹੜਾ ਜੀ, ਇਹ ਜਿਹੜੀ ਜ਼ਮੀਨ ਆ, ਜਾਇਦਾਦ ਹੈ, ਖਾਲਸਾ ਪੰਥ ਦੀ ਆ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਇਹ ਨਾਂ ਤੇ ਇੱਕ ਪਰਿਵਾਰ ਨੇ ਕਰਾਈ ਸੀ। ਉਹਨਾਂ ਦਾ ਇੱਕੋ ਇੱਕੋ ਲੜਕਾ ਸੀਗਾ ਪੁਰਾਤਨ ਸਮੇਂ ਦੇ ਵਿੱਚ, ਤੇ ਜਦੋਂ ਉਹ ਚੜ੍ਹਾਈ ਕਰ ਜਾਂਦਾ ਤੇ ਉਦੋਂ ਬਾਅਦ ਉਹਨਾਂ ਨੇ ਇਹ ਪੰਥ ਦੇ ਨਾਂ ਕਰ ਦਿੱਤੀ ਜ਼ਮੀਨ। ਤੇ ਇਹ ਜਿਹੜੀ ਸੰਸਥਾ ਬਣੀ ਆ, ਇਹਨਾਂ ਨੇ ਕੀਤਾ ਹੈ ਤੇ ਖਾਲਸਾ ਪੰਥ ਦੀ ਸਾਰੀ ਅ, ਜਾਇਦਾਦ ਸੀ, ਪਰ ਇਹਨਾਂ ਨੇ ਆਪਣੇ ਅ, ਬੱਚਿਆਂ ਵਾਸਤੇ, ਆਪਣੇ ਪਰਿਵਾਰ ਵਾਸਤੇ ਇਹਨੂੰ ਮਹਿੰਗੇ ਭਾਅ ਜਿਹੜੀ ਆ ਉਹ ਵੇਚ ਕੇ ਤੇ ਵਰਤ ਲਿਆ ਵਾ। ਤੇ ਹੁਣ ਪਤਾ ਲੱਗਾ ਇਹ ਇੱਥੇ ਸਾਡਾ ਵੀਰ ਹੈ ਇੱਕ ਕੋਹਲੀ, ਇਹ ਬਹੁਤ ਸ- ਲੰਮੇ ਸਮੇਂ ਤੋਂ ਜਿਹੜਾ ਵਾ ਉਹ ਕੋਰਟ ਕੇਸ ਲੜ ਰਿਹਾ ਸੀਗਾ, ਉਹਦੀਆਂ ਤਰੀਕਾਂ ਵੀ ਹੁਣ ਲਾਗੇ ਆ ਗਈਆਂ। ਤੇ ਅਸੀਂ ਤੇ ਅੱਜ ਇੱਥੇ ਪਹੁੰਚੇ ਆ, ਜਦੋਂ ਸਾਰੀ ਇਹਦੀ ਛਾਣਬੀਣ ਕੀਤੀ ਆ, ਜਿਹੜੇ ਕਾਗਜ਼ ਵੀ ਸਾਨੂੰ ਮਿਲੇ ਆ, ਉੱਥੇ ਦੋਹਾਂ ਦਸਵੇਂ ਪਾਤਸ਼ਾਹ ਦਾ ਨਾਮ ਆ। ਤੇ ਅਸੀਂ ਚਾਹੁੰਦੇ ਆ ਪ੍ਰਸ਼ਾਸਨ ਕੋਲੋਂ ਵੀ ਇਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਤੇ ਜਿੰਨੀ ਇਹ ਜਿਹੜੀ ਜਾਇਦਾਦ ਆ, ਇਹ ਖਾਲਸਾ ਪੰਥ ਦੇ ਹਵਾਲੇ ਕੀਤੀ ਜਾਵੇ, ਜੋ ਕਿ ਇਹ ਗਰੀਬ ਪਰਿਵਾਰਾਂ ਦੇ ਗਰੀਬ ਬੱਚਿਆਂ ਦੀ ਪੜ੍ਹਾਈ ਤੇ ਡ- ਅ, ਹਸਪਤਾਲਾਂ ਵਾਸਤੇ ਕੰਮ ਆ ਸਕੇ। ਬਿਲਕੁਲ ਜੀ, ਉਹ ਵੀਰ ਇਹ ਗੱਲ ਕਰ ਰਿਹਾ ਸੀ, ਨਾਲ ਉਹਨੇ ਵੀ ਗੱਲ ਕੀਤੀ ਆ।
ਇਹ ਇੱਕ ਤੁਸੀਂ ਉਹ ਨੋਟ ਕੀਤੀ ਹੋਣੀ ਆ ਕਿ ਜਿਹੜੇ ਐਸਡੀਐਮ ਦੀ ਤੁਸੀਂ ਸਵਾਲ ਕੀਤਾ ਪ੍ਰਸ਼ਾਸਨ ਦੇ, ਉਹਨਾਂ ਕਿਹਾ ਕਿ ਜਦੋਂ ਅਸੀਂ ਕਾਗਜ਼ ਪੱਤਰ ਦਿੰਦੇ ਆ, ਉਹ ਗੋਲਮੋਲ ਕਰ ਦਿੰਦੇ ਆ। ਇਹ ਅਫਸਰਾਂ ਨੂੰ ਇਸ ਤਰ੍ਹਾਂ ਕੋਈ ਵੀ ਅਫਸਰ ਨਹੀਂ ਕਰਦਾ ਕਿ ਉਹ ਕਾਗਜ਼ ਗੋਲਮੋਲ ਕਰ ਦੇਣ। ਇਹਨਾਂ ਕੋਲ ਕਾਗਜ਼ ਪੱਤਰ ਹੈ ਹੀ ਕੋਈ ਨਹੀਂ ਗਾ। ਤੇ ਅੱਜ ਜੇ ਇਹ ਸੰਸਥਾ ਜਿਸ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋ ਖਾਲਸਾ ਪੰਥ ਦੀ ਜਾਇਦਾਦ ਆ ਬਹੁਤ ਵੱਡੇ ਪੱਧਰ ਤੇ, ਤੇ ਜੇ ਉਹ ਵੇਚਣੀ ਚਾਹਣ, ਇਹ ਇੱਕ ਕਿੱਲਾ ਵੀ ਇੱਧਰ ਉੱਧਰ ਕਰ ਸਕਦੇ ਆ, ਕਨਾਲ ਮਰਲਾ ਵੀ ਕਰ ਸਕਦੇ ਆ। ਇਹ ਨਹੀਂ ਕੋਈ ਵੀ ਸੰਸਥਾ ਜਿਹੜੀ ਆ ਉਹ ਵੇਚ ਨਹੀਂ ਸਕਦੀ, ਉਹ ਉਹਨੂੰ ਵਧਾ ਸਕਦੀ ਆ, ਉਹ ਤੇ ਕਾ- ਕਾਰੋਬਾਰ ਕਰ ਸਕਦੀ ਆ, ਉਹਨੂੰ ਇਹ ਸੰਸਥਾ ਵਾਸਤੇ, ਧਰਮ ਵਾਸਤੇ, ਆਮ ਲੋਕਾਂ ਵਾਸਤੇ ਉਹ ਵਰਤੀ ਜਾ ਸਕਦੀ ਆ, ਨਾ ਕਿ ਵੇਚ ਸਕਦੇ ਆ। ਇਹ ਗੱਲ ਤੇ ਵੀਰ ਉਹਨਾਂ ਨੇ ਆਪਣੇ ਮੂੰਹੋਂ ਮੰਨ ਲਈ ਵੀ ਅਸੀਂ ਵੇਚੀ ਆ ਤੇ ਵੇਚ ਕੇ ਪਾਸੇ ਲਈ ਆ। ਇਹ ਹੀ ਬੜੀ ਵੱਡੀ ਗਲਤੀ ਆ ਤੇ ਗਾਰਡ ਲਈ ਜਿਹੜੀ ਕਾਰਵਾਈ ਆ ਉਹ ਪ੍ਰਸ਼ਾਸਨ ਕਰ ਰਿਹਾ।
ਇਸ ਮਸਲੇ 'ਚ ਆਪਾਂ ਇੱਥੇ ਸਾਰੇ ਸਿੰਘ ਆਏ ਆ ਦਮਦਮੀ ਟਕਸਾਲ ਤੇ ਸਤਿਕਾਰ ਕਮੇਟੀਆਂ ਤੇ, ਜੋ ਸੁੱਖਾ ਸੰਤ ਸਿੰਘ ਸੁੱਖਾ ਸਿੰਘ ਦੀ ਜ਼ਮੀਨ ਤੀਹ ਕਿੱਲੇ ਇੱਥੇ ਦੱਸੀ ਜਾਂਦੀ ਤੇ ਕਾਗਜ਼ ਵੀ ਸਾਨੂੰ ਉਹਨਾਂ ਨੇ ਦੇ ਦਿੱਤੇ ਆ। ਇਹਦੇ ਵਿੱਚੋਂ ਤਕਰੀਬਨ ਸਾਰੀ ਜ਼ਮੀਨ ਤੇ ਨਹੀਂ ਆਪਾਂ ਕਹਿ ਸਕਦੇ, ਕੁਛ ਜ਼ਮੀਨ ਦੇ ਵਿੱਚ ਸਕੂਲ ਆ ਜਾਂ ਹੋਰ ਸੰਸਥਾ ਵਾ, ਬਾਕੀ ਇਹਨਾਂ ਸਾਰੀ ਜ਼ਮੀਨ ਅਰਬਾਂ ਖਰਬਾਂ ਰੁਪਈਆਂ ਦੀ ਸੇਲ ਕਰਕੇ ਤੇ ਇੱਕ ਪੰਦਰਾਂ ਕਰੋੜ ਦੀ ਜਗ੍ਹਾ ਇਹਨਾਂ ਲਈ ਆ, ਅਰਬਾਂ ਖਰਬਾਂ ਦੀ ਵੇਚ ਕੇ। ਇੱਕ ਇਹਨਾਂ ਨੇ ਸੱਠ ਲੱਖ ਦੀ, ਅ, ਸੱਠ ਕਰੋੜ ਦੀ, ਕਿੰਨੇ ਕਰੋੜ, ਸੱਠ ਕਰੋੜ ਦੀ ਕੋਠੀ ਇਹਨਾਂ ਨੇ ਲਈ ਉੱਥੇ ਆ ਲਾਰੈਂਸ ਰੋਡ ਦੇ ਉੱਤੇ ਤੇ ਮਾਰ ਰੋਡ ਤੇ। ਹੁਣ ਤੁਸੀਂ ਇਹ ਦੱਸੋ ਵੀ ਇੱਕ ਕਲਗੀਧਰ ਪਾਤਸ਼ਾਹ ਦੇ ਨਾਂ ਤੇ ਜ਼ਮੀਨ ਹੋਵੇ, ਖਾਲਸਾ ਪੰਥ ਦੀ ਵਿਰਾਸਤੀ ਜ਼ਮੀਨ ਉੱਤੇ ਲਿਖਿਆ ਵਾ ਰਜਿਸਟਰੀ ਦੇ ਉੱਤੇ, ਉਹ ਕਿਹੜੇ ਬੰਦੇ ਨੂੰ ਅਧਿਕਾਰ ਹੈ ਵੀ ਉਹ ਜ਼ਮੀਨ ਵੇਚ ਕੇ ਤੇ ਆਪਣੇ ਐਸ਼ੋ ਆਰਾਮ ਲਈ ਉਹਨੂੰ ਵਰਤੇ? ਉਹ ਤੀਹ ਕਿੱਲੇ ਜ਼ਮੀਨ ਜਿਹੜੀ ਆ, ਉਹਦੇ ਵਿੱਚੋਂ ਹੋਰ ਇਹਨਾਂ ਨੂੰ ਸੰਸਥਾ ਬਣਾਉਣੀਆਂ ਚਾਹੀਦੀਆਂ ਸੀ, ਬਲਕਿ ਉਹ ਤੀਹ ਕਿੱਲੇ ਜ਼ਮੀਨ ਖਰਾਬ ਨਹੀਂ ਸੀ ਕਰਨੀ ਚਾਹੀਦੀ। ਅੱਜ ਉਹ ਤੀਹ ਕਿੱਲੇ ਇੱਥੇ ਜ਼ਮੀਨ ਹੁੰਦੀ, ਉਹਦੇ ਵਿੱਚ ਕਾਲਜ ਜਿਸ ਤਰ੍ਹਾਂ ਇਹਨਾਂ ਬਣਾਏ ਆ, ਹੋਰ ਸਹੂਲਤਾਂ ਵਾਸਤੇ, ਕੋਈ ਐਜੂਕੇਸ਼ਨ ਵਾਸਤੇ ਕੋਈ ਖੋਲ੍ਹੇ ਜਾਂਦੇ, ਹਸਪਤਾਲ ਹੀ ਖੁੱਲ੍ਹ ਸਕਦਾ ਸੀ। ਪਰ ਇਹਨਾਂ ਤੀਹ ਕਿੱਲੇ ਜ਼ਮੀਨ ਜਿਹੜੀ ਕੌਡੀਆਂ ਦੇ ਭਾਅ ਆਪਣੇ ਰਿਸ਼ਤੇਦਾਰ ਐਰਾ ਵਗੈਰਾ ਨੂੰ ਦੇ ਕੇ ਤੇ ਉਹ ਖਰਾਬ ਕਰ ਦਿੱਤੀ ਆ। ਆਪਾਂ ਦੇ ਡੀਸੀ ਸਾਹਿਬ ਨੂੰ ਇਹੋ ਕਰਾਂਗੇ ਮੰਗ ਵੀ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਖਾਲਸਾ ਪੰਥ ਨੂੰ ਇਨਸਾਫ ਮਿਲਣਾ ਚਾਹੀਦਾ ਵਾ ਸਾਰਿਆਂ ਨੂੰ। ਤੇ ਜਿਹੜਾ ਇਹ ਵੀਰ ਸਾਡਾ ਕੋਹਲੀ ਸਾਹਿਬ ਇਹ ਲੜ ਰਹੇ ਆ, ਇਹਦਾ ਵੀ ਧੰਨਵਾਦ ਜਿਨ੍ਹਾਂ ਨੇ ਸਾਰੀ ਕੌਮ ਵਾਸਤੇ ਵੀ ਜਾਣੀ ਕਿ ਲੜਾਈ ਲੜੀ ਆ। ਇਹ ਨਾ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨਾਮ ਦੇ ਨਾਂ ਤੇ ਤੇ ਖਾਲਸਾ ਪੰਥ ਦੇ ਨਾਂ ਤੇ ਵਿਰਾਸਤ ਆ, ਇਹਨਾਂ ਨੂੰ ਕੋਈ ਅਧਿਕਾਰ ਨਹੀਂ ਵੇਚਣ ਦਾ।
ਗੁਰਦਾਸਪੁਰ ਦੇ ਬੱਬੇਹਾਲੀ ਪੁਲ ਤੇ ਇੱਕ ਪਰਾਲੀ ਨਾਲ ਭਰੇ ਟਰੈਕਟਰ ਟਰਾਲੀ ਨੂੰ ਅਚਾਨਕ ਅੱਗ ਲੱਗਣ ਕਾਰਨ ਰੋਡ ਦੇ ਉੱਪਰ ਹਫੜਾ ਦਫੜੀ ਮਚ ਗਈ ਤੇ ਆਵਾਜਾਈ ਠੱਪ ਹੋ ਗਈ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਅਤੇ ਦਮਕਲ ਵਿਭਾਗ ਦੀਆਂ ਗੱਡੀਆਂ ਨੇ ਭਾਰੀ ਮੁਸ਼ੱਕਤ ਤੋਂ ਬਾਅਦ ਟਰਾਲੀ ਤੋਂ ਟਰੈਕਟਰ ਨੂੰ ਵੱਖ ਕੀਤਾ ਅਤੇ ਅੱਗ ਤੇ ਕਾਬੂ ਪਾਇਆ ਗਿਆ। ਇਸ ਦੌਰਾਨ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਪਰ ਪਰਾਲੀ ਨਾਲ ਭਰੀ ਟਰਾਲੀ ਸੜ ਕੇ ਸੁਆਹ ਹੋ ਗਈ।
ਸਾਨੂੰ ਨਾ ਭਾਈ ਉਹਨਾਂ ਚਾਰ ਵੀਹ ਚਾਰ ਵੀਹ ਦਾ ਫੋਨ ਕੀਤਾ ਜੀ, ਤਾਂ ਚਾਰ ਪੱਚੀ ਤੇ ਅਸੀਂ ਇੱਥੇ ਪੁੱਜ ਕੇ ਆ ਕੇ ਮੌਕੇ ਤੇ ਅੱਗ ਦਾ ਕੰਟਰੋਲ ਪਾਇਆ। ਪਿੱਛੋਂ ਟਰਾਲੀ ਆ ਰਹੀ, ਕਿਤੇ ਰਸਤੇ 'ਚ ਇਹਨੂੰ ਅੱਗ ਲੱਗੀ। ਇੱਥੇ ਪੁਲ ਤੇ ਆ ਕੇ ਲੋਕਾਂ ਦੱਸਿਆ ਜਾਂਦਾ ਇੱਥੇ ਖਲਿਆਰ ਇਹ ਬੱਬਿਆ ਯਾਰ ਨਹਿਰ ਵਾਲਾ ਪੁਲ ਹੈ ਜੀ।
ਜੀ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਉਹਦਾ ਇਹੋ ਸੜਿਆ ਜੀ ਆ ਜਿਹੜਾ ਆਪਣੇ ਪਰਾਲੀ ਦਾ। ਕਦੇ ਪਹੁੰਚ ਗਏ, ਗੱਡੀ ਦਾ ਕੰਟਰੋਲ ਕਰ ਲਿਆ।
ਲਾਗੇ ਕਣਕਾਂ ਸੀ।
ਕਣਕ ਆਈ, ਕਣਕ ਦਾ ਬਚਾਅ ਕੀਤਾ ਜੀ। ਕਣਕ, ਕਮਾਦ, ਇੱਕ ਗੱਡੀ ਆਈ ਆ, ਦੂਜੀ ਆ ਰਹੀ ਹੈ ਜੀ।
ਮੇਰਾ ਨਾਂ ਹੀਰਾ ਸਿੰਘ ਆ ਜੀ, ਬੱਬੇ ਹਾਲੀ ਪਿੰਡ ਆ। ਅਸੀਂ ਵੀ ਇੱਥੇ ਬੈਠੇ ਸੀਗੇ ਜਦੋਂ ਮਤਲਬ ਇਹ ਅੱਗ ਲੱਗੀ ਆ, ਤੇ ਅਸੀਂ ਉਸੇ ਵੇਲੇ ਗੱਡੀ ਨੂੰ ਫੋਨ ਕਰਤਾ ਵਾ ਤੇ ਪੰਜ ਮਿੰਟ 'ਚ ਗੱਡੀ ਆ ਗਈ ਆ ਤੇ ਅੱਗ ਤੇ ਕਾਬੂ ਪਾ ਲਿਆ ਗਿਆ ਵਾ। ਤੇ ਟਰੈਕਟਰ ਜਿਹੜਾ ਵਾ ਉਹ ਲਾਤਾ ਲਵਾਤਾ ਸੀ ਨਾਲ ਪਰਾਲੀ ਨਾਲ, ਜਿਹੜੀ ਗੱਤਾ ਮਿਲ 'ਚ ਪਰਾਲੀ ਜਾਂਦੀ ਹੈ। ਨੁਕਸਾਨ ਟਰਾਲੀ ਦਾ ਹੋਇਆ ਵਾ, ਟਰੈਕਟਰ ਤੇ ਨਾਲੋਂ ਲੱਥ ਗਿਆ ਤੇ ਉਹ ਡਰਾਈਵਰ ਵੀ ਬਚਾਅ ਹੋ ਗਿਆ।
ਸੈਫ ਅਲੀ ਬਾਈ ਨਾਮ ਮੇਰਾ, ਸੈਫ ਅਲੀ ਬਾਈ। ਸਠਿਆਲੇ ਭਰੀ ਟਰਾਲੀ ਪਰਾਲੀ ਦੀ ਤੇ ਲੈ ਕੇ ਜਾਣ ਦੇ ਪਠਾਨਕੋਟ, ਅੱਗ ਲੱਗ ਗਈ ਮੈਂ ਦੱਸਿਆ ਜੀ।
ਤੇ ਮੌਕੇ ਤੇ ਫਿਰ ਪਹੁੰਚੀ ਫਾਇਰ ਬ੍ਰਿਗੇਡ ਵਗੈਰਾ ਸਰ?
ਥੋੜੀ ਲੇਟ ਪਹੁੰਚੀ ਬਾਈ, ਪਹੁੰਚ ਤੇ ਗਈ ਹੈ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤੇ ਬਾਬਾ ਬਾਈ ਡੇਢ ਦੋ ਢਾਈ ਲੱਖ ਦਾ ਹੈ, ਢਾਈ ਕੁ ਲੱਖ ਦੇ ਲਾਗੇ ਛਾਗੇ ਹੈ।
ਕੀ ਕੀ ਸੜ ਗਿਆ?
ਟਾਇਰ ਸੜ ਗਿਆ ਬਾਈ, ਟਰਾਲਾ, ਪਰਾਲੀ, ਰੱਸੇ।
ਇਹ ਤੁਹਾਡੀ ਆਪਣੀ?
ਨਹੀਂ ਬਾਈ, ਕਿਰਾਏ ਦਾ ਜੀ।
ਫਿਰੋਜ਼ਪੁਰ ਅੰਦਰ ਗੁੰਡਾਗਰਦੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਪਿੰਡ ਝੁੱਗੇ ਹਜ਼ਾਰਾ ਚੋਂ ਸਾਹਮਣੇ ਆਇਆ, ਜਿੱਥੇ ਦੋ ਪਰਿਵਾਰ ਆਮੋ ਸਾਹਮਣੇ ਹੋ ਗਏ, ਜਿਸ ਦੌਰਾਨ ਇੱਕ ਪਰਿਵਾਰ ਨੇ ਦੂਸਰੇ ਪਰਿਵਾਰ ਦੇ ਘਰ ਦਾਖਲ ਹੋ ਬੁਰੀ ਤਰ੍ਹਾਂ ਕੁੱਟਮਾਰ ਕਰਦਿਆਂ ਭੰਨਤੋੜ ਕੀਤੀ, ਜਿਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਹੀ ਹੈ।
ਸਰਜੀਤ ਸਿੰਘ ਰੇਸ਼ਮ ਸਿੰਘ ਦਾ।
ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਵੀ ਯਾਰੇ ਸਿੰਘ ਚੁੱਗਿਆਂ ਦੇ ਰਹਿਣ ਵਾਲੇ ਨੇ।
ਗੁਆਂਢ ਦੇ?
ਗੁਆਂਢ ਨੇ।
ਹੂੰ ਹਾਂ ਹਾਂ
ਰੇਸ਼ਮ ਸਿੰਘ ਕਬਾਏ ਦਾ।
ਹਾਂ ਹਾਂ
ਤੇ ਆਏ ਉੱਥੋਂ ਨੇ ਤੇ ਅ, ਥਾਂ ਮੈਂ ਦਿੱਤੀ ਸੀ ਪਹਿਲਾਂ ਤੇ ਉਹ ਥਾਂ ਦਾ ਤਾਂ ਰੌਲਾ ਵਿੱਚ ਨਹੀਂ ਹੈਗਾ, ਪਰ ਇਹਨਾਂ ਜਿਹੜਾ ਹਰਕਤਾਂ ਕੀਤੀਆਂ ਤੇ ਉਹ ਤਕਰੀਬਨ ਇਹਨਾਂ ਸਾਡੇ ਨਾਲ ਲੜਾਈ ਕੀਤੀ ਗਈ।
ਹਾਂ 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 ਹੂੰ। ਕੀ ਵਜ੍ਹਾ ਸੀਗੀ ਲੜਾਈ ਕਰਨ
ਇਹ ਲੜਾਈ ਵਜ੍ਹਾ ਦੀ ਇਹ ਏ ਵੀ ਮੈਂ ਪਹਿਲਾਂ ਇਹਨਾਂ ਨੂੰ ਲਾਮਾ ਦੇਵਣ ਗਿਆ, ਇਹਨਾਂ ਆਖਿਆ ਵੀ ਅਸੀਂ ਤੁਹਾਨੂੰ ਅੰਦਰੋਂ ਛੱਕ ਲਾਂਦੇ।
ਹੂੰ।
ਤੁਹਾਨੂੰ ਲਾਮਾ ਦੇਵਣ ਗਿਆ ਸੀ, ਮੈਂ ਆਖਿਆ ਮੇਰੀ ਕੁੜੀ ਮਣੇ ਮਾੜੀ ਅੱਖ ਵਹਿੰਦੇ ਨੇ ਤੇ ਤੁਸੀਂ ਆਪਣੇ ਮੁੰਡੇ ਨੂੰ ਸਮਝਾਓ।
ਕਾਹਦਾ ਲਾਂਭਾ ਦੇਣਗੇ? ਹੂੰ।
ਇਹਨਾਂ ਉਲਟ ਕ- ਗੱਲ ਬਣਾ ਕੇ ਤੇ ਗੁੰਡਾਗਰਦੀ ਮੰਗਵਾ ਲਈ।
ਕਿੰਨੇ ਕੁ ਮੰਗਵਾਏ ਬੰਦੇ?
ਅਹ ਤੇ ਪੰਜ ਤਿੰਨ ਬੰਦੇ ਹੈਗੇ ਨੇ ਪਾਨੇ ਵਾਲੇ ਦੇ ਤੇ ਦੋ ਬੰਦੇ ਹੈਗੇ ਨੇ ਇੱਥੋਂ ਝੁੱਗਾ ਯਾਰੇ ਸਿੰਘ ਵਾਲੇ ਦੇ, ਤੇ ਪੰਜ ਚਾਰ ਪੰਜ ਦਸ ਜੀ ਆਪ ਬਣ ਜਾਂਦੇ ਰਹੇ ਘਰੋਂ ਘਰ ਦੇ ਬੁੱਢੀਆਂ ਬੰਦੇ।
ਹੂੰ। ਹੂੰ। ਕੁੱਟਮਾਰ ਕੀਤੀ?
ਕੁੱਟਮਾਰ ਕੀਤੀ, ਸਾਨੂੰ ਸਾਰੇ ਜੀਆਂ ਨੂੰ ਅੰਦਰ ਵੜ ਲਗਾਏ ਤੇ ਅੰਦਰ ਵੜਨ ਦੇ ਤਕਰੀਬਨ ਸਾਡਾ ਮੁੰਡੇ ਨੂੰ ਛੱਕ ਤੇ ਅੰਦਰੋਂ ਲੈ ਗਏ ਸੜਕ ਤੇ ਸੜਕ ਤੇ ਸਾਡੇ ਮੁੰਡੇ ਨੂੰ ਕੁੱਟਮਾਰ ਕੀਤੀ।
ਹੂੰ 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 ਹੂੰ।
ਇੱਥੋਂ ਫਿਰ ਬੰਦਾ ਆਇਆ ਇੱਕ ਇੱਧਰੋਂ ਟਾਹਣੀ ਬਣੂ ਤੇ ਦੋ ਬੰਦਿਆਂ ਨੇ ਛਡਾਇਆ ਇਹਨੂੰ ਮੁੰਡੇ ਨੂੰ, ਨਹੀਂ ਤਾਂ ਮੁੰਡੇ ਸਾਡੇ ਲਈ ਜਾਨੋਂ ਮਾਰ ਦੇਣਾ ਸੀ।
ਤੇ ਅੰਦਰ ਵੜ ਕੇ ਦਾਖਲ ਹੋ ਗਏ?
ਤੇ ਅੰਦਰ ਦਾਖਲ ਹੋਣ ਕਰ ਤੇਕਣ ਇਹਨਾਂ ਵਲਗਾ ਪਾ ਤੇ ਤੇ ਅੰਦਰ ਦਾਖਲ ਹੋ ਅਹ ਅੰਦਰ ਵੜਨ ਦੀ ਕੋਸ਼ਿਸ਼ ਕੀਤੀ, ਕੁੱਟ ਮਾਰ ਤੇ ਮੋਬਾਈਲਾਂ ਸਾਡੀਆਂ ਲੈ ਗਏ।
ਕੁੱਟਮਾਰ।
ਇੱਕ ਮੋਬਾਈਲ 'ਚ ਚੋਰੀ ਕਰ ਲਗਏ ਤੇ ਬਾਕੀ ਦੇ ਮੋਬਾਈਲਾਂ ਟੁੱਟ ਭੱਜ ਗਈਆਂ।
ਹਜ਼ਾਰਾ ਸਿੰਘ ਦੇ ਰਹਿਣ ਵਾਲੇ ਹਾਂ ਜੀ। ਇਹ ਇਹ ਸਾਡੇ ਗੁਆਂਢੀ ਜੀ ਜ- ਇਹ ਮਾੜੀ ਨਜ਼ਰ ਨਾਲ ਦੇਖਦੇ ਸੀ ਜੀ, ਛੇੜਖਾਨੀਆਂ ਕਰਦੇ ਸੀ ਜੀ। ਇਹ ਇਸ ਕਰਕੇ ਸਾਡੀ ਲ- ਲੜਾਈ ਪਈ ਹੈ ਜੀ। ਇਹ ਇਹਨਾਂ ਫਿਰ ਬੰਦੇ ਮੰਗਵਾ ਲਏ ਜੀ ਬਾਹਰੋਂ ਗੁੰਡੇ।
ਜੀ, ਤੁਸੀਂ ਉਹਨਾਂ ਨੂੰ ਉਲਾਂਭਾ ਦਿੱਤਾ ਸੀ?
ਅ, ਅਸੀਂ ਮੇਰੇ ਪਾਪਾ ਜੀ ਨੇ ਇਹਨਾਂ ਨੂੰ ਉਲਾਂਭਾ ਦਿੱਤਾ ਸੀ ਕਿ ਤੁਸੀਂ ਅ, ਤੁਹਾਡਾ ਮ- ਤੁਸੀਂ ਆਪਣੇ ਮੁੰਡੇ ਨੂੰ ਸਮਝਾ ਲਓ ਜੀ, ਇਹ ਛੇੜਖਾਨੀਆਂ ਕਿਉਂ ਕਰਦੇ ਨੇ ਤੇ ਐਵੇਂ ਗੰਦੀਆਂ ਗੰਦੀਆਂ ਹਰਕਤਾਂ ਜੀ ਕਿਉਂ ਕਰਦੇ ਨੇ ਜੀ, ਮਾੜੀ ਨਜ਼ਰ ਨਾਲ ਕਿਉਂ ਦੇਖਦੇ ਨੇ ਜੀ।
ਹੂੰ।
ਇਸ ਕਰਕੇ ਉਲਾਂਭਾ ਦਿੱਤਾ ਜੀ ਤੇ ਇਹਨਾਂ ਨੇ ਸਾਰਾ ਪਰਿਵਾਰ ਬੁਲਾ ਬੁਲਾ ਕੇ ਤੇ ਬਾਹਰੋਂ ਬੰਦੇ ਬੁਲਾ ਕੇ ਤੇ ਸਾਡੇ ਘਰ ਲੜਾਈ ਅਮ, ਕਰ ਕੀਤੀ ਜੀ।
ਕਿਸ ਤਰ੍ਹਾਂ ਕੀਤੀ?
ਪਟਿਆਲਾ ਕੈਥਲ ਸਟੇਟ ਹਾਈਵੇ ਤੇ ਪੀਆਰਟੀਸੀ ਬੱਸ ਦੀ ਟਿੱਪਰ ਨਾਲ ਭਿਆਨਕ ਟੱਕਰ ਹੋ ਗਈ, ਜਿਸ ਨਾਲ ਬੱਸ ਕੰਡਕਟਰ ਦੇ ਗੰਭੀਰ ਜ਼ਖਮੀ ਹੋਣ ਸਮੇਤ ਕਈ ਹੋਰਨਾਂ ਸਵਾਰੀਆਂ ਦੇ ਵੀ ਸੱਟਾਂ ਲੱਗੀਆਂ। ਜ਼ਖਮੀਆਂ ਨੂੰ ਸਰਕਾਰੀ ਰਜਿੰਦਰਾ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ। ਜਾਣਕਾਰੀ ਅਨੁਸਾਰ ਪੀਆਰਟੀਸੀ ਬੱਸ ਜੋ ਕਿ ਪਟਿਆਲਾ ਤੋਂ ਚੀਕਾ ਜਾ ਰਹੀ ਸੀ ਅਤੇ ਜੋੜੀਆਂ ਸੜਕਾਂ ਨੇੜੇ ਬੱਸ ਦੇ ਅੱਗੇ ਜਾ ਰਹੇ ਟਿੱਪਰ ਨਾਲ ਟਕਰਾ ਗਈ, ਜਿਸ ਨਾਲ ਡਰਾਈਵਰ ਦੇ ਮਾਮੂਲੀ ਸੱਟਾਂ ਲੱਗੀਆਂ, ਪਰੰਤੂ ਨਾਲ ਬੈਠਾ ਕੰਡਕਟਰ ਸਤਨਾਮ ਸਿੰਘ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਤੇ ਟੱਕਰ ਹੋਣ ਨਾਲ ਬੱਸ ਦੀ ਫਰੰਟ ਸਾਈਡ ਬੁਰੀ ਤਰ੍ਹਾਂ ਨੁਕਸਾਨੀ ਗਈ।
ਮੇਰਾ ਨਾਮ ਯਾਦਵਿੰਦਰ ਸਿੰਘ ਹੈ ਜੀ, ਪਟਿਆਲਾ ਡਿਪੂ ਤੋਂ ਜੀ। P R T C Punbus contract worker union ਪੱਚੀ ਗਿਆਰਾਂ ਦਾ ਮੀਤ ਪ੍ਰਧਾਨ ਆ ਜੀ।
ਅੱਜ ਕੀ ਜਿਹੜਾ ਹੋਇਆ ਹੈਗਾ, ਜਿਹੜਾ ਹਾਦਸਾ ਹੋਇਆ, ਕੀ ਹੋਇਆ ਜੀ?
ਦੇਖੋ ਜੀ, ਹਾਦਸਾ ਇਹ ਸਵੇਰੇ ਸਾਡੀ ਗੱਡੀ ਪੰਜ ਕੁ ਵਜੇ ਚੱਲੀ ਸੀਗੀ ਪਾਤੜਾਂ ਤੋਂ, ਜਿਹਨੇ ਸੱਤ ਵਜੇ ਆਪਣਾ ਚੀਕੇ ਦਾ ਗੇੜਾ ਲਾਉਣ ਵਾਸਤੇ ਜਾਣਾ ਸੀਗਾ ਤੇ ਉਹ ਰਾਹ 'ਚ ਜੋੜੀਆਂ ਕੋਲ ਜਾਂਦੇ ਚੀਕਾ, ਉੱਥੇ ਉਹ ਜਿਹੜੀ ਇਹ ਹਾਦਸਾਗ੍ਰਸਤ ਹੋ ਗਈ ਗੱਡੀ ਸਾਡੀ, ਤੇ ਜਿਹਦੇ ਵਿੱਚ ਸਵਾਰੀਆਂ ਨੂੰ ਕਾਫੀ ਸੱਟਾਂ ਤੇ ਕੰਡਕਟਰ ਡਰਾਈਵਰ ਨੂੰ ਵੀ ਜਿਹੜੀਆਂ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਨੇ।
ਕਾਹਦੇ 'ਚ ਲੱਗੀ ਹੈ ਗੱਡੀ ਜੀ?
ਇਹ ਜੀ ਟਿੱਪਰ ਜੀ ਸੜਕ ਤੇ ਖੜਿਆ ਹੋਇਆ ਜੀ ਤੇ ਵਿਚਕਾਰ ਹੀ ਖੜਿਆ ਸੀਗਾ ਟਿੱਪਰ ਸੜਕ ਦੇ, ਤੇ ਉਹਦੇ ਕਰਕੇ ਵੀ ਜ਼ਿਆਦਾ ਐਕਸੀਡੈਂਟ ਦਾ ਕਾਰਨ ਬਣਿਆ। ਕੁਝ ਦੇਖੋ ਜੀ, ਜਿਹੜੀਆਂ ਸਾਡੀਆਂ ਬੱਸਾਂ ਨੇ, ਬੱਸਾਂ ਦੀ ਗਿਣਤੀ ਘੱਟ ਹੋਣ ਕਰਕੇ ਜਿਹੜਾ ਜਿਹੜਾ ਡਰਾਈਵਰ ਹੈ ਉਹਨੂੰ ਦਿਨ ਰਾਤ ਜਿਹੜੇ ਗੇੜੇ ਜ਼ਿਆਦਾ ਲਵਾਏ ਜਾਂਦੇ ਆ। ਕਦੀ ਕਿਲੋਮੀਟਰ ਜਿਹੜੇ ਆਪਣੇ ਤੈਅ ਕਿਲੋਮੀਟਰ ਕੀਤੇ ਆ, ਉਹ ਤੋਂ ਜ਼ਿਆਦਾ ਕਿਲੋਮੀਟਰ ਕਰਵਾ ਕੇ ਤੇ ਜਿਹੜਾ ਉਹ ਬੱਸਾਂ ਦਾ ਜਿਹੜੀ ਆਪਾਂ ਨੂੰ ਸਵਾਰੀਆਂ ਨੂੰ ਜਿਹੜਾ ਆਪਣੇ ਕਿਤੇ ਪਹੁੰਚਾਇਆ ਜਾਂਦਾ, ਕਿਉਂਕਿ ਬੱਸਾਂ ਦੀ ਜਿਹੜੀ ਕਮੀ ਆ ਉਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਅਸੀਂ ਮੰਗ ਵੀ ਕਰ ਰਹੇ ਹਾਂ ਵੀ ਜਿਹੜੀਆਂ ਬੱਸਾਂ ਨੇ, ਬੱਸਾਂ ਦੀ ਗਿਣਤੀ ਵਧਾਈ ਜਾਏ ਤੇ ਜਿਹੜੀ ਆਪਾਂ ਇਹ ਘਟਨਾ ਹੋਣ ਤੋਂ ਆਪਾਂ ਬਚਾ ਸਕੀਏ, ਕਿ ਜਿਹਦੇ ਕਰਕੇ ਡਰਾਈਵਰ ਦਾ ਗੱਲਬਾਤ ਕੀਤੀ ਹੈ ਕਿ ਡਰਾਈਵਰ ਸਾਹਿਬ ਨੇ ਦੱਸਿਆ ਵੀ ਕਿਤੇ ਮੇਰੇ ਨੂੰ ਨੀਂਦ ਦਾ ਕਾਰਨ ਸੀਗਾ ਵੀ ਜਿਹਦੇ ਵਿੱਚ ਇਹਦੇ ਕਰਕੇ ਜਿਹੜਾ ਐਕਸੀਡੈਂਟ ਦਾ ਕਾਰਨ ਬਣਿਆ।
ਕਹਿ ਸਕਦੇ ਵੀ ਮਤਲਬ ਜਿਹੜਾ ਹੈਗਾ ਕੰਮ ਜ਼ਿਆਦਾ ਲਿਆ ਜਾਂਦਾ, ਜਿਹਦੇ ਕਰਕੇ ਨੀਂਦ ਆਉਣ ਕਰਕੇ।
ਬਿਲਕੁਲ ਜੀ ਬਿਲਕੁਲ, ਅਸੀਂ ਲੰਮੇ ਸਮੇਂ ਤੋਂ ਇਹ ਮੰਗ ਕਰ ਰਹੇ ਹਾਂ ਵੀ ਜਿਹੜੀ ਬੱਸਾਂ ਦੀ ਗਿਣਤੀ ਹੈ ਸਾਡੇ ਮਹਿਕਮੇ ਵਿੱਚ ਬਹੁਤ ਜ਼ਿਆਦਾ ਘੱਟ ਹੈ। ਦੇਖੋ ਜੀ, ਜਿਹੜੀਆਂ ਛੋਟੀਆਂ ਬੱਸਾਂ, ਲੋਕਲ ਬੱਸਾਂ ਵੀ ਚੱਲ ਰਹੀਆਂ ਨੇ ਸਾਡੀਆਂ, ਇਹ ਵੀ ਚਾਰ ਸੌ ਕਿਲੋਮੀਟਰ ਦੇ ਕਰੀਬ ਜਿਹੜੀਆਂ ਕਰ ਰਹੀਆਂ ਨੇ। ਜਿਹੜੇ ਤੈਅ ਕਿਲੋਮੀਟਰ ਤਕਰੀਬਨ ਛੋਟੀਆਂ ਬੱਸਾਂ ਨੂੰ ਆਪਾਂ ਨੂੰ ਦੋ ਸੌ ਢਾਈ ਸੌ ਕਿਲੋਮੀਟਰ ਕਰਾਉਣੇ ਚਾਹੀਦੇ ਨੇ। ਛੋਟੀਆਂ ਬੱਸਾਂ ਵੀ ਆਪਣੀਆਂ ਚਾਰ ਸੌ ਕਿਲੋਮੀਟਰ ਜਿਹੜੀਆਂ ਇਹ ਤੈਅ ਕਰ ਰਹੀਆਂ ਨੇ ਦਿਨ ਦੇ, ਕਿਉਂਕਿ ਬੱਸਾਂ ਦੀ ਘਾਟ ਹੈ। ਘਾਟ ਹੋਣ ਕਰਕੇ ਮੈਨੇਜਮੈਂਟ ਵੀ ਕਿਤੇ ਨਾ ਕਿਤੇ ਇਹਨਾਂ ਗੱਲਾਂ ਦਾ ਫਾਇਦਾ ਉਠਾ ਰਹੀ ਏ। ਬੱਸਾਂ ਨਹੀਂ ਪਾਣ ਪਾਣ ਕਰਕੇ ਵੀ ਜਿਹੜਾ ਜ਼ਿਆਦਾ ਇਹ ਹਾਦਸਿਆਂ ਦਾ ਕਾਰਨ ਬਣ ਜਾਂਦਾ।
ਕਿੰਨੇ ਕੁ ਬੰਦੇ ਜਿਹੜੇ ਜ਼ਖਮੀ ਨੇ ਤੇ ਕਿਸ ਹਾਲਾਤ 'ਚ ਨੇ ਜੀ ਹੁਣ?
ਬਿਲਕੁਲ ਜੀ, ਸਾਡੇ ਕੋਲ ਅਜੇ ਤੱਕ ਮੈਂ ਉੱਪਰ ਲਗਾਤਾਰ ਰਾਬਤੇ 'ਚ ਹਾਂ, ਸੋਲਾਂ ਸਤਾਰਾਂ ਜਿਹੜੇ ਆਪਣੇ ਜਿਹੜੀਆਂ ਸਾਡੇ ਪੈਸੇਂਜਰ ਸਨ ਉਹ ਜਿਹੜੇ ਜ਼ਖਮੀ ਹੋਏ ਆ ਤੇ ਡਰਾਈਵਰ ਕੰਡਕਟਰ ਵੀ ਕਾਫੀ ਜ਼ਿਆਦਾ ਜ਼ਖਮੀ ਹੋਏ ਨੇ। ਸਾਡਾ ਕੰਡਕਟਰ ਸਾਹਿਬ ਸੀਗਾ, ਉਹਦੀ ਵੀ ਲੱਤ ਤੇ, ਤੇ ਸੱਟ ਲੱਗ, ਪੱਤੀ ਨਿਕਲਣ ਕਰਕੇ ਇੱਕ ਪੱਤ ਲੱਤ ਉਹਦੀ ਮੁੜ ਗਈ, ਲੱਤ ਟੁੱਟ ਗਈ, ਫ੍ਰੈਕਚਰ ਹੋ ਗਈ। ਉਹਦਾ ਵੀ ਆਪਰੇਸ਼ਨ ਥੀਏਟਰ ਵਿੱਚ ਥੋੜ੍ਹੀ ਦੇਰ ਤੱਕ ਜਿਹੜਾ ਆਪਰੇਸ਼ਨ ਸ਼ਾਇਦ ਡਾਕਟਰ ਸ਼ੁਰੂ ਕਰਨਗੇ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।